ਲੰਘੇ ਕੱਲ੍ਹ ਇੱਕ ਪੱਤਰਕਾਰ ਮਾਲਵਿੰਦਰ ਮਾਲੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦਰਅਸਲ ਮਾਲਵਿੰਦਰ ਮਾਲੀ ਪਟਿਆਲੇ ਦੇ ਵਿੱਚ ਮੌਜੂਦ ਸਨ, ਪਟਿਆਲੇ ਵਿੱਚ ਆਪਣੇ ਭਰਾ ਦੇ ਘਰ ਮੌਜੂਦ ਸਨ, ਜਿਸ ਵੇਲੇ ਉਹਨਾਂ ਨੂੰ ਮੋਹਾਲੀ ਸੀਆਈਏ ਸਟਾਫ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ। ਦਰਅਸਲ ਉਹਨਾਂ ਦੇ ਉੱਤੇ IT act ਅਧੀਨ ਇਲਜ਼ਾਮ ਲਗਾਏ ਗਏ ਨੇ ਔਰ IT act ਅਧੀਨ ਗ੍ਰਿਫਤਾਰੀ ਜਿਹੜੀ ਹੈ ਉਹ ਪਾ ਲਈ ਗਈ ਹੈ। ਸੋਸ਼ਲ ਮੀਡੀਆ ਦੇ ਉੱਤੇ ਗਲਤ ਟਿੱਪਣੀਆਂ ਕਰਨ ਦੇ ਇਲਜ਼ਾਮ ਪੱਤਰਕਾਰ ਮਾਲਵਿੰਦਰ ਮਾਲੀ ਦੇ ਉੱਤੇ। ਪੱਤਰਕਾਰ ਮਾਲਵਿੰਦਰ ਮਾਲੀ ਇੱਕ ਵੱਡਾ ਨਾਮ ਹੈ, ਇੱਕ ਉੱਘਾ ਨਾਮ ਹੈ ਪੰਜਾਬ ਦੀ ਪੱਤਰਕਾਰਤਾ ਦੇ ਵਿੱਚ, ਖਾਸ ਕਰਕੇ ਕਿਉਂਕਿ ਪੰਜਾਬ ਦੇ ਮੁੱਦਿਆਂ ਨੂੰ ਚੁੱਕਦੇ ਰਹੇ ਨੇ ਔਰ ਉਹਨਾਂ ਦਾ ਵਾਹ ਵਾਸਤਾ ਪੰਜਾਬ ਦੀ ਸਿਆਸਤ ਨਾਲ ਇੱਕ ਹੋਰ ਪੱਖ ਤੋਂ ਵੀ ਹੈਗਾ, ਉਹ ਨਵਜੋਤ ਸਿੰਘ ਸਿੱਧੂ ਦੇ ਸਿਆਸੀ ਸਲਾਹਕਾਰ ਰਹੇ ਨੇ। ਪਰ ਮਾਲਵਿੰਦਰ ਮਾਲੀ ਨੂੰ ਲੰਘੇ ਕੱਲ੍ਹ ਮਾਲਵਿੰਦਰ ਮਾਲੀ ਨੂੰ ਉਹਨਾਂ ਦੇ ਭਰਾ ਦੇ ਘਰੋਂ ਗ੍ਰਿਫਤਾਰ ਕਰ ਲਿਆ ਗਿਆ, ਜਿਸ ਬਾਰੇ ਮਾਣਿਕ ਗੋਇਲ ਨੇ ਸਭ ਤੋਂ ਪਹਿਲਾਂ ਇਨਫੋਰਮੇਸ਼ਨ ਸਾਂਝੀ ਕੀਤੀ ਤੇ ਉਸ ਤੋਂ ਬਾਅਦ ਚਰਚਾਵਾਂ ਲਹਿਦਾ ਹੁੰਦੀਆਂ ਰਹੀਆਂ। ਪੱਤਰਕਾਰਾਂ ਵੱਲੋਂ ਇਸ ਮਾਮਲੇ ਦੇ ਉੱਤੇ ਵੱਧ ਚੜ੍ਹ ਕੇ ਖਬਰਾਂ ਕੀਤੀਆਂ ਗਈਆਂ ਔਰ ਨਾਲ ਦੀ ਨਾਲ ਸਿਆਸੀ ਪੱਖ ਵੀ ਹੁਣ ਇਸ ਦੇ ਵਿੱਚ ਐਂਟਰ ਹੁੰਦਾ ਨਜ਼ਰ ਆ ਰਿਹਾ। ਮਾਲਵਿੰਦਰ ਸਿੰਘ ਮਾਲੀ, ਜਿਹਨਾਂ ਨੂੰ ਆਪਣੇ ਭਰਾ ਦੇ ਘਰੋਂ ਗ੍ਰਿਫਤਾਰ ਕੀਤਾ ਗਿਆ, ਮੋਹਾਲੀ ਸੀਆਈਏ ਸਟਾਫ ਦੀ ਪੁਲਿਸ ਪਹੁੰਚਦੀ ਹੈ, ਖਾਸੀ ਤਕਰਾਰ ਹੁੰਦੀ ਹੈ, ਬਹਿਸਬਾਜ਼ੀ ਹੁੰਦੀ ਹੈ ਔਰ ਉਸੇ ਦੌਰਾਨ ਜਿਹੜੇ ਪੁਲਿਸ ਅਧਿਕਾਰੀ ਉੱਥੇ ਮੌਜੂਦ ਸੀ ਉਹਨਾਂ ਦੇ ਵੱਲੋਂ ਮਾਲਵਿੰਦਰ ਸਿੰਘ ਮਾਲੀ ਨੂੰ ਹਿਰਾਸਤ ਵਿੱਚ ਲੈ ਲਿਆ ਜਾਂਦਾ ਔਰ ਉਸ ਤੋਂ ਉਹਨਾਂ ਦੇ ਉੱਤੇ IT act ਦੇ ਅਧੀਨ ਐਫ ਆਈ ਆਰ ਦਰਜ ਕਰ ਲਈ ਜਾਂਦੀ ਹੈ। ਇਲਜ਼ਾਮ ਨੇ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਗਲਤ ਟਿੱਪਣੀਆਂ ਜਿਹੜੀਆਂ ਉਹ ਕੀਤੀਆਂ ਗਈਆਂ। ਦੱਸ ਦਈਏ ਕਿ ਮਾਲਵਿੰਦਰ ਮਾਲੀ ਜਿਹੜੇ ਨੇ ਉਹ ਸੀਐਮ ਭਗਵੰਤ ਮਾਨ ਨੂੰ ਸਿੱਧਾ ਨਿਸ਼ਾਨਾ ਬਣਾਉਂਦੇ ਰਹੇ ਨੇ। ਮਾਲਵਿੰਦਰ ਮਾਲੀ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਉੱਤੇ ਸਵਾਲ ਖੜੇ ਕਰਦੇ ਰਹੇ ਨੇ। ਬਹੁਤ ਸਾਰੀਆਂ ਗੱਲਾਂ ਮਾਲਵਿੰਦਰ ਮਾਲੀ ਨੇ ਲੰਘੇ ਦਿਨੀਂ ਕੀਤੀਆਂ ਨੇ, ਜਿਨ੍ਹਾਂ ਦੇ ਆਧਾਰ ਦੇ ਉੱਤੇ ਹੋ ਸਕਦਾ ਹੈ ਕਿ ਇਹ ਐਕਸ਼ਨ ਮਾਲਵਿੰਦਰ ਸਿੰਘ ਮਾਲੀ ਦੇ ਉੱਤੇ ਕੀਤਾ ਗਿਆ ਹੋਵੇ। ਮਾਲਵਿੰਦਰ ਮਾਲੀ ਆਪਣੇ ਬੇਬਾਕ ਅੰਦਾਜ਼ ਲਈ ਜਾਣੇ ਜਾਂਦੇ ਰਹੇ ਨੇ ਔਰ ਇੱਥੋਂ ਤੱਕ ਵੀ ਕਹਿ ਦਈਏ ਕਿ ਮਾਲਵਿੰਦਰ ਮਾਲੀ ਨੇ ਬਹੁਤ ਸਾਰੀਆਂ ਟਿੱਪਣੀਆਂ ਬੜੇ ਸਿੱਧੇ ਅਲਫਾਜ਼ਾਂ ਦੇ ਵਿੱਚ ਕੀਤੀਆਂ ਨੇ। ਪੰਜਾਬੀ ਭਾਸ਼ਾ ਦੇ ਉਹ ਅਲਫਾਜ਼ ਜਿਹੜੇ ਬੋਲਣ ਲੱਗੇ ਕਈ ਵਾਰ ਕੋਈ ਵਿਅਕਤੀ ਗੁਰੇਜ਼ ਕਰ ਲੈਂਦਾ, ਮਾਲਵਿੰਦਰ ਮਾਲੀ ਜਿਹੜੇ ਨੇ ਉਹ ਖੜੀ ਪੰਜਾਬੀ ਭਾਸ਼ਾ ਦੇ ਉਹਨਾਂ ਅਲਫਾਜ਼ਾਂ ਨੂੰ ਵਰਤਣ ਲੱਗੇ ਵੀ ਗੁਰੇਜ਼ ਨਹੀਂ ਕਰਦੇ ਔਰ ਸਿੱਧੇ ਤੌਰ ਦੇ ਉੱਤੇ ਬੇਬਾਕ ਅੰਦਾਜ਼ ਦੇ ਵਿੱਚ ਉਹ ਗੱਲਾਂ ਬੋਲ ਦਿੰਦੇ ਨੇ। ਲੰਘੇ ਕੱਲ੍ਹ ਵੀ ਇੱਕ ਇੰਟਰਵਿਊ ਦੇ ਵਿੱਚ ਮਾਲਵਿੰਦਰ ਸਿੰਘ ਮਾਲੀ ਨੇ ਗੱਲਬਾਤ ਕਰਦਿਆਂ ਹੋਇਆਂ ਕੋਈ ਇਹੋ ਜਿਹੇ ਸ਼ਬਦ ਵਰਤੇ ਸੀਗੇ ਕਿ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਜਾ ਰਹੀ ਸੀ, ਸੋਸ਼ਲ ਮੀਡੀਆ ਦੇ ਉੱਤੇ ਉਹ ਕਾਫੀ ਵਾਇਰਲ ਹੋਈ ਸੀ ਔਰ ਉਸ ਤੋਂ ਪਹਿਲਾਂ ਵੀ ਲਿਖਤੀ ਗੈਰ ਲਿਖਤੀ ਤੌਰ ਦੇ ਉੱਤੇ ਮਾਲਵਿੰਦਰ ਮਾਲੀ ਦੇ ਕਈ ਬਿਆਨ ਜਿਹੜੇ ਨੇ ਉਹ ਵਿਵਾਦਾਂ ਦਾ ਕਾਰਨ ਬਣਦੇ ਰਹੇ ਨੇ। ਇੱਥੋਂ ਤੱਕ ਕਿ ਮਾਲਵਿੰਦਰ ਮਾਲੀ ਨੂੰ ਬੜੇ ਹੀ ਸਖਤ ਸੁਭਾਅ ਦੇ ਪੱਤਰਕਾਰ ਮੰਨਿਆ ਜਾਂਦਾ ਰਿਹਾ। ਪਰ ਦੂਜੇ ਪਾਸੇ ਹੁਣ ਲੰਘੇ ਕੱਲ੍ਹ ਮਾਲਵਿੰਦਰ ਮਾਲੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਲੰਘੇ ਕੱਲ੍ਹ ਮਾਲਵਿੰਦਰ ਮਾਲੀ ਨੂੰ ਪਟਿਆਲੇ ਉਹਨਾਂ ਦੇ ਭਰਾ ਦੇ ਘਰੋਂ ਗ੍ਰਿਫਤਾਰ ਕਰ ਲਿਆ ਗਿਆ, ਜਿੱਥੇ ਮੋਹਾਲੀ ਸੀਆਈਏ ਸਟਾਫ ਦੀ ਪੁਲਿਸ ਪਹੁੰਚਦੀ ਹੈ ਔਰ ਉੱਥੇ ਜਾ ਕੇ ਹਿਰਾਸਤ 'ਚ ਲੈ ਲਿਆ ਜਾਂਦਾ। ਉੱਥੇ ਵੀ ਖਾਸੀ ਬਹਿਸ ਹੁੰਦੀ ਹੈ। ਕੀ ਕੁਝ ਹੋਇਆ, ਆਓ ਦੇਖਦੇ ਹਾਂ।
ਆਏ ਪੁਲਿਸ ਆ ਜਾਓ, ਆ ਜਾਓ, ਬਣਾ ਲਓ ਜਿੱਦਾਂ ਮਰਜ਼ੀ। ਇਹ ਵੀ ਕਰਾ ਇਹਨਾਂ ਦੀ ਯਾਰ, ਆ ਕੋਈ ਗੱਲ ਨਹੀਂ।
ਬਸ ਫਿਰ ਬੈਠਣ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ, ਬੈਠਣਾ ਤਾਂ ਹੈ ਨਹੀਂ ਕੋਈ ਨਹੀਂ।
ਨਹੀਂ, ਆਪਾਂ ਬਾਅਦ ਚ ਗੱਲ ਕਰਾਂਗੇ।
ਨਹੀਂ ਨਹੀਂ, ਕੋਈ ਨਹੀਂ, ਕੋਈ ਗੱਲ
ਨਾ ਨਾ ਬਾਈ ਜੀ, ਆਪਣੀ ਜਾਣ ਪਛਾਣ ਦੱਸੋ।
ਨਹੀਂ, ਦੱਸੂਗਾ ਤੁਹਾਨੂੰ ਮੈਂ। ਆਹ ਮੇਰਾ I card ਹੈ।
ਮੈਂ I card ਨਹੀਂ, ਬੋਲ ਕੇ ਦੱਸੋ।
ਬੋਲ ਕੇ ਦੱਸੂਗਾ। Inspector Harminder Singh.
Inspector Harminder Singh.
C I A inspector Mohali.
Okay, Mohali.
ਠੀਕ ਹੈ ਜੀ, ਹਾਂ, ਬਣਾਓ ਤੁਸੀਂ ਵੀਡੀਓ।
ਓਕੇ, ਹਾਂਜੀ।
ਤੁਸੀਂ ਬਾਈ ਸਹੁਰੇ ਤੁਹਾਡੇ ਬਰਨਾਲੇ ਨੇ?
ਨਹੀਂ, ਮੇਰੇ ਸਹੁਰੇ
ਉਹ ਛੱਡੋ।
ਅੱਛਾ।
ਤੁਸੀਂ ਮੈਨੂੰ ਤੁਸੀਂ ਨਾ ਸਹੁਰਿਆਂ ਬਾਰੇ ਜਾਂ ਹੋਰ।
ਬਾਈ, ਤੁਸੀਂ ਕੌਣ? ਉਹ ਛੱਡੋ, ਆਪਾਂ
ਮੈਂ ਜੀ-
ਇੱਕ ਮਿੰਟ।
ਨਿੱਜੀ ਗੱਲ ਨਹੀਂ ਕਰਨੀ।
ਮੈਂ ਹੈਗਾ ਜੀ ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ।
ਬਾਈ ਜੀ, ਨਿੱਜੀ ਗੱਲ ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ। ਅੱਛਾ।
ਇਹਨਾਂ ਦੇ ਪਿੰਡ ਤੋਂ।
ਬਾਈ ਜੀ, ਇੱਧਰ ਇੱਧਰ ਸਰ ਆਓ ਸਰ, ਕੋਈ ਬਾਈ ਇੱਥੇ ਬੈਠੋ, ਆਓ ਇੱਥੇ ਬੈਠੋ ਬਾਈ, ਇੱਥੇ ਬੈਠੋ, ਇੱਥੇ ਬੈਠੋ।
ਆ ਜਾਓ, ਆ ਜਾਓ, ਕੋਈ ਗੱਲ ਨਹੀਂ। ਆ ਜਾਓ, ਆ ਜਾਓ।
ਕੋਈ ਨਹੀਂ, ਜੋ ਮੈਂ ਦੇਖਣਾ ਮੈਂ ਕਿੱਥੇ ਬੈਠਣਾ, ਤੁਸੀਂ ਨਹੀਂ ਮੈਨੂੰ ਦੱਸਣਾ ਵੀ ਕਿੱਥੇ ਬੈਠਣਾ।
ਬਾਈ ਤੁਹਾਨੂੰ ਬੇਨਤੀ ਕੀਤੀ ਹੈ।
ਮੈਂ ਬੈਠ ਕੇ ਮੈਂ ਠੀਕ ਆ, ਮੈਂ ਇੱਥੇ ਬੈਠਾ। ਨਹੀਂ ਨਹੀਂ, ਮੈਂ ਵੀ ਬੇਨਤੀ ਕਰ ਰਿਹਾ ਜੀ।
ਬੇਨਤੀ ਕੀਤੀ ਹੈ, ਹੁਕਮ ਨਹੀਂ ਕੀਤਾ।
ਮੈਂ ਵੀ ਬੇਨਤੀ ਕਰ ਰਿਹਾ ਮਹਾਰਾਜ ਵੀ ਮੈਂ ਬੈਠ ਗਿਆ ਵੀਰੇ ਜੀ।
ਸਤਿਕਾਰ ਨਾਲ ਬਿਠਾ ਰਿਹਾ। ਬਾਈ ਜੀ, ਤੁਹਾਡੀ ਜਾਣ ਪਛਾਣ ਕੀ ਹੈ?
ਮੈਂ ਸਬ ਇੰਸਪੈਕਟਰਾਂ ਦੀ ਵਰਦੀ ਪਾਈ ਹੋਈ ਹੈ ਜੀ।
ਯੂਨੀਫਾਰਮ ਪਾਈ ਹੋਈ
ਨਾ ਕਿੱਥੇ ਹੋ?
ਇਹ ਦੱਸ ਦਿੰਦੇ ਨੇ ਜੀ ਤੁਹਾਨੂੰ।
ਨਾ, ਵਰਦੀ ਤਾਂ ਮੈਂ ਵੀ ਪਾ ਲਊ। ਤੁਸੀਂ ਤੁਹਾਡੀ ਪੋਸਟ ਕਿੱਥੇ ਆ?
ਪਾ ਲਓ ਜੀ ਫਿਰ। ਤੁਸੀਂ ਪਾ ਲਓ ਜੀ ਫਿਰ।
ਨਾ, ਤੁਹਾਡਾ ਨਾਂ ਕੀ ਆ, ਪੋਸਟ ਕੀ ਆ?
ਉਹ ਦੇਖੋ ਜੀ, ਮੇਰਾ ਨਾਮ ਨੰਬਰ ਲੱਗਿਆ ਹੋਇਆ ਜੀ ਉੱਤੇ, ਦੇਖ ਲਓ।
ਕੀ ਆ? ਗੁਰਤੇਜ ਸਿੰਘ।
ਹਾਂਜੀ ਹਾਂਜੀ।
ਪੋਸਟ ਕਿੱਥੇ ਆ?
ਪੋਸਟਿੰਗ ਸਰ ਦੱਸ ਦੇਣਗੇ, ਸੀਆਈਏ ਸਟਾਫ ਦੇ ਇੰਸਪੈਕਟਰ।
ਨਾ, ਤੁਸੀਂ ਕਿਉਂ ਨਹੀਂ ਦੱਸਦੇ?
ਮੈਂ ਸੀਆਈਏ ਸਟਾਫ ਮੋਹਾਲੀ ਤੋਂ ਹਾਂ ਜੀ, ਸਬ ਇੰਸਪੈਕਟਰ।
ਓਕੇ ਓਕੇ।
ਠੀਕ ਹੈ ਜੀ, ਹਾਂਜੀ, ਬਾਕੀ
ਚੱਲੀਏ ਜੀ ਹੁਣ ਆਪਾਂ।
ਕਿੱਥੇ?
ਇਨਵੈਸਟੀਗੇਸ਼ਨ ਜੁਆਇਨ ਕਰਾਣੀ ਤੁਹਾਨੂੰ।
ਬਾਈ ਜੀ,
ਐਫ ਆਈ ਆਰ ਦਰਜ ਹੋ ਗਈ ਤੁਹਾਡੇ ਅਗੇਂਸਟ।
ਓਕੇ।
ਉਹਦੇ ਅਗੇਂਸਟ ਕਰਨਾ।
ਓਕੇ,
ਰਿਸਪੈਕਟਫੁਲੀ ਤੁਸੀਂ ਸਾਡੇ ਨਾਲ ਦੇਖੋ।
ਬਾਈ ਜੀ, ਨਹੀਂ, ਮੇਰੀ ਗੱਲ ਸੁਣੋ।
ਅਸੀਂ ਤੁਹਾਡੇ ਨਾਲ ਪਹਿਲਾਂ ਮੇਰੀ ਗੱਲ ਸੁਣੋ। ਤੁਹਾਡੇ ਨਾਲ ਸਾਡਾ ਅਸੀਂ ਰਿਸਪੈਕਟਫੁਲੀ ਪਲੀਜ਼, ਤੁਹਾਡੇ ਨਾਲ ਸਾਡੀ ਰਿਸਪੈਕਟਫੁਲੀ ਗੱਲ ਹੋ ਰਹੀ ਹੈ।
ਬੇਨਤੀ ਰਾ ਤੁਸੀਂ ਮੈਨੂੰ ਅਰੈਸਟ ਕਰਨ ਨੂੰ ਅੱਛਾ ਜੀ।
ਪਹਿਲਾਂ ਮੈਂ ਜੋ ਕਹਿ ਰਿਹਾ ਹਾਂ ਹਾਂ ਬਿਲਕੁਲ ਆਏ। ਰਿਸਪੈਕਟਫੁਲੀ ਤੁਹਾਡੇ ਨਾਲ ਗੱਲ ਹੋ ਰਹੀ ਹੈ।
ਨਾ ਬਾਈ ਜੀ, ਮੈਂ ਮੈਂ ਤੁਹਾਡੇ ਸਰਕਾਰ ਦੇ ਖਿਲਾਫ ਗੱਲ ਕੀਤੀ ਹੈ?
ਤੁਸੀਂ ਪੁੱਛ ਰਹੇ ਨਾ, ਤੁਹਾਨੂੰ ਅਸੀਂ ਇੰਟਰੋਡਕਸ਼ਨ ਦੇ ਦਿੱਤੀ, ਸਾਰਾ ਕੁਝ ਦੇ ਦਿੱਤਾ, ਕੱਲੀ ਕੱਲੀ ਗੱਲ ਹੋ ਗਈ ਸਾਡੀ। ਹੁਣ ਤੁਹਾਨੂੰ ਅਸੀਂ ਲਿਜਾਣਾ ਚਾਹੁੰਦੇ ਹਾਂ।
ਮੇਰੇ ਖਿਲਾਫ ਐਫ ਆਈ ਆਰ ਕੀ ਦਰਜ ਹੈ, ਮੈਨੂੰ ਇਹ ਸਮਝਾਓ।
ਉਹ ਦੱਸ ਦਿੰਦੇ ਤੁਹਾਨੂੰ, ਹਾਂ।
ਦੱਸ ਦੋ ਗੱਲ।
ਨਹੀਂ, ਮੈਨੂੰ ਦਿਖਾਓ ਨਾ, ਵਾਰੰਟ ਦਿਖਾਓ।
ਮੈਂ ਕਿਹਾ ਵਾਰੰਟ ਦੀ ਐਫ ਆਈ ਆਰ ਤੇ ਵਾਰੰਟ ਦੀ ਲੋੜ ਨਹੀਂ ਹੁੰਦੀ।
ਬਾਈ ਜੀ, warrant ਦੀ ਵਾਰੰਟ ਦੀ ਬਾਈ ਜੀ, ਵਾਰੰਟ ਦੀ ਲੋੜ ਹੁੰਦੀ ਆ ਕਿਸੇ ਦੇ ਘਰੇ ਜਾਣ ਦੀ, ਅਰੈਸਟ ਕਰਨ ਦੀ।
ਐਫ I R ਜਿਹੜੀ ਐਫ ਆਈ ਆਰ ਹੁੰਦੀ ਨਾ, ਉਹਦੇ ਵਿੱਚ ਜੋ ਮੈਂ ਕਹਿ ਰਿਹਾ, ਐਫ I R ਦੇ ਵਿੱਚ ਐਫ I R ਦੇ ਵਿੱਚ ਵਾਰੰਟ ਦੀ ਕੋਈ ਲੋੜ ਨਹੀਂ ਹੁੰਦੀ। ਵਾਰੰਟ ਦੀ ਤਾਂ ਲੋੜ ਹੈ ਜੇ ਤੁਹਾਡੀ ਅਸੀਂ ਕੰਧ ਪਾੜ ਕੇ ਟੱਪਣ ਓਪਨ ਦਰਵਾਜ਼ੇ ਤੋਂ ਵੈਲ ਮਾਰ ਕੇ ਆਏ ਹਾਂ।
ਨਾ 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 ਨਹੀਂ, ਦੇਖੋ, ਤੁਸੀਂ ਪੁਲਿਸ ਅਫਸਰ ਬਾਈ ਜੀ, ਮੇਰੇ- ਨਾ ਚੱਲੂ, ਮੈਂ ਮੈਂ ਭੱਜਦਾ ਨਹੀਂ।
ਇੰਨੀਆਂ ਗੱਲਾਂ ਹੋ ਗਈਆਂ ਜੀ, ਹੁਣ ਆਪਾਂ ਚੱਲੀਏ। ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਤੁਹਾਨੂੰ ਅੰਦਰ ਰੁਕ ਜਾ ਯਾਰ, ਵੇਟ ਕਰੋ।
ਚੱਲੂ, ਪਹਿਲੀ ਗੱਲ ਪਹਿਲੀ ਗੱਲ ਬਾਈ ਜੀ, ਅਰੈਸਟ ਕਰਨ ਖਾਤਰ ਵਾਰੰਟ ਦਿਖਾਉਣੇ ਜ਼ਰੂਰੀ ਹੁੰਦੇ ਆ।
ਵੇਟ ਕਰੋ। ਕੋਈ ਗੱਲ ਨਹੀਂ, ਉਹ ਤੁਸੀਂ ਤੁਹਾਡਾ ਵਕੀਲ ਦੱਸ ਦੇਵੇ, ਤੁਹਾਡਾ ਵਕੀਲ ਦੱਸ ਦੇਵੇ।
ਦਿਖਾਓ, ਦਿਖਾਓ। ਨਹੀਂ, ਵਕੀਲ ਨਹੀਂ ਨਾ, ਤੁਹਾਡੇ ਕੋਲੇ ਪਾਵਰ ਆ, ਮੰਨਦਾ ਮੈਂ, ਮੰਨਦਾ ਤੁਹਾਡੇ ਕੋਲੇ ਪਾਵਰ ਆ, ਮੰਨਦਾ ਤੁਹਾਡੇ ਕੋਲੇ ਪਾਵਰ ਆ, ਪਰ ਤੁਹਾਡਾ ਫਰਜ਼ ਆ ਵਾਰੰਟ ਦਿਖਾਉਣਾ।
ਕੋਰਟ ਦੇ ਵਿੱਚ ਸਾਡੇ ਕੋਲ ਪਾਵਰ ਹੈ ਐਫ ਆਈ ਆਰ ਦੇ ਬਿਹਾਫ ਤੇ। ਸੁਣੋ, ਸਾਡੇ ਕੋਲ ਐਫ ਆਈ ਆਰ ਦੇ ਬਿਹਾਫ ਤੇ ਪਾਵਰ ਹੈ ਜੀ। ਸੁਣੋ, ਐਫ ਆਈ ਆਰ ਦੇ ਬਿਹਾਫ ਸਾਡੇ ਕੋਲ ਪਾਵਰ ਹੈ, ਅਸੀਂ ਉਸ ਗਰਾਊਂਡ, ਹਾਂ, ਸਾਨੂੰ ਗਰਾਂਟਾਂ ਦੀ ਜ਼ਰੂਰਤ ਨਹੀਂ ਹੈ। ਮੈਂ ਕਹਿ ਰਿਹਾ ਨਾ, ਤੁਹਾਡੇ ਵੀਡੀਓ 'ਚ ਕਹਿ ਰਿਹਾ ਮੈਂ, ਐਫ ਆਈ ਆਰ ਦੇ ਬਿਹਾਫ ਤੋਂ ਤੁਹਾਨੂੰ ਅਰੈਸਟ ਕਰ ਰਿਹਾ ਜੀ।
ਬਿਨਾਂ ਵਾਰੰਟ ਤੋਂ ਕਿਸੇ ਨੂੰ ਬਾਈ ਜੀ ਤੁਸੀਂ ਅਰੈਸਟ ਕਰ ਸਕਦੇ ਹੋ
ਮੈਂ ਤੁਹਾਨੂੰ ਆਪਣਾ ਆਇਡੈਂਟੀ ਕਾਰਡ ਦਿਖਾਤਾ,
ਐਫ ਆਈ ਆਰ ਕੀ ਆ ਬਾਈ ਜੀ?
ਤੁਹਾਡਾ।
ਆਇਡੈਂਟੀਟੀ ਦੇ। ਇੱਕ ਬੰਦੇ ਨੂੰ ਗੱਲ ਕਰਨ ਦਿਓ, ਇੱਕ ਬੰਦੇ ਨੂੰ ਗੱਲ ਕਰਨ ਦਿਓ, ਕੋਈ ਗੱਲ ਨੀ।
ਐਫ ਆਈ ਆਰ ਕੀ ਆ?
ਠੀਕ ਹੈ, ਹੋ ਗਿਆ ਜੀ ਹੁਣ ਤੁਹਾਡਾ, ਚਲੋ
ਬਾਈ ਜੀ, ਮੈਂ ਤੁਹਾਨੂੰ ਇਹ ਮੈਂ ਤੁਹਾਨੂੰ ਇਹ ਦੱਸਦਾ
ਬਸ ਚਲੋ ਬਾਈ ਜੀ ਹੁਣ ਮੈਂ ਜੋ ਕਹਿ ਰਿਹਾ ਹੁਣ ਚਲੋ, ਹੁਣ ਆਪਾਂ ਨੂੰ ਜਾਣਾ ਪੈਣਾ, ਆਪਾਂ ਮੋਹਾਲੀ ਜਾਣਾ, ਠੀਕ ਹੈ ਜੀ।
ਕਿੱਥੇ ਜਾਣਾ
I T city ਥਾਣੇ ਪੁਲਿਸ ਸਟੇਸ਼ਨ ਤੁਹਾਡੀ ਐਫ ਆਈ ਆਰ ਲੌਜ
ਨਾ, ਕੀ ਹੈ ਫਿਰ ਕੀ ਆ ਮੈਨੂੰ।
ਜੋ ਮੈਂ ਕਹਿ ਰਿਹਾ ਤੁਹਾਨੂੰ I T
ਨਹੀਂ, ਦੱਸੋ ਤਾਂ ਸਹੀ ਬਾਈ ਜੀ,
ਅੱਛਾ
ਸਤਾਹਠ I T ਸਤਾਹਠ I
ਸਾਨੂੰ
ਤੁਸੀਂ ਮੈਂ
T act
ਕੀ ਪਤਾ।
ਬਾਈ ਜੀ ਮੈਂ ਚੱਲਦਾ, ਮੈਂ
ਦੇ ਤਹਿਤ ਐਫ I R ਦਰਜ ਹੈ। ਸਤੱਤਰ ਸੁਣੋ, ਸਤੱਤਰ ਸੁਣ ਲਓ, ਮੇਰੀ ਗੱਲ ਸੁਣ ਲਓ, ਸੁਣ ਸੁਣ ਲਓ ਤੁਸੀਂ ਤੁਸੀਂ ਸਤੱਤਰ, ਪਹਿਲਾਂ ਮੇਰੀ ਗੱਲ ਸੁਣੋ, ਜੋ ਮੈਂ ਉਹ ਸੈਕਸ਼ਨ ਹੀ ਦੱਸ ਰਿਹਾ ਤੁਹਾਨੂੰ, ਸੈਕਸ਼ਨ ਹੀ ਦੱਸ ਰਿਹਾ ਮੈਂ ਹੁਣ।
ਬਾਈ ਜੀ ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਦੇਖੋ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਪੁੱਛਦਾ ਬਾਈ ਜੀ, ਗੱਲ ਤਾਂ ਸੁਣ ਲਓ। ਹਾਂਜੀ,
ਸਤੱਤਰ I T city, ਉਹ ਤੁਹਾਨੂੰ ਤੁਸੀਂ ਪੁੱਛਿਓ, I T
ਕੀ ਹੁੰਦਾ ਉਹ? ਨਾ ਤੁਸੀਂ ਸਮਝਾਓ
ਨਹੀਂ, ਤੁਸੀਂ ਦੱਸੋ ਤਾਂ ਸਹੀ।
ਐਕਟ ਦੇ I T act ਦੇ ਅਧੀਨ ਦਰਜ ਹੋਈ ਹੈ।
ਨਾ, ਦੱਸੋ ਨਾ, ਐਫ ਆਈ ਆਰ ਦਾ ਵੇਰਵਾ ਦੱਸੋ ਨਾ।
ਤੁਸੀਂ ਸੁਣੋ, ਮੇਰੀ ਗੱਲ ਸੁਣੋ, ਉਹ ਅਸੀਂ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ ਕਿਉਂਕਿ ਤੁਸੀਂ ਅਕਿਊਜ਼ਡ ਹੈ, ਤੁਸੀਂ ਅਕਿਊ ਤੁਸੀਂ ਅਕਿਊਜ਼ਡ ਹੈ, ਸੁਣੋ, ਤੁਸੀਂ ਅਕਿਊਜ਼ਡ ਹੈ, ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ।
ਤੁਹਾਨੂੰ ਪਤਾ ਨਹੀਂ ਵੀ ਐਫ I R ਕੀ ਆ, ਐਕਟ ਕੀ ਆ। ਬਿਲਕੁਲ ਕਿਉਂ ਦਾ ਮੈਂ ਮੰਨ ਲੈਣਾ ਤੁਹਾਨੂੰ।
ਠੀਕ ਹੈ, ਚਲੋ ਯਾਰ, ਫੜੋ ਫੜੋ ਯਾਰ, ਬੁਲਾ ਬਾਕੀ ਬੰਦੇ ਵੀ ਉਹਨਾਂ ਨੂੰ।
ਨਹੀਂ ਨਹੀਂ, ਮੈਨੂੰ ਖਿੱਚਣ ਦੀ ਲੋੜ ਨਹੀਂ, ਮੈਂ ਆਪ ਤੁਰੂ ਤੁਹਾਡੇ
ਤੁਸੀਂ
ਆਪ ਹੀ ਬਣ
ਨਾਲ।
ਨਾ ਨਹੀਂ,
ਜੂ ਯਾਰ, ਐਡੀ ਕੀ ਗੱਲ ਆ
ਬਾਈ ਜੀ
ਕੋਈ ਨਹੀਂ,
ਯਾਰ, ਇਹ ਪਹਿਲੀ ਵਾਰ ਜਾ ਰਿਹਾ, ਇੰਨੇ ਨਹੀਂ ਰਿਹਾ ਸਾਰਾ ਕੁਝ ਹੁੰਦਾ।
ਮੈਂ ਤੁਹਾਡੇ ਨਾਲ ਆਪ ਤੁਰੂ। ਬਾਈ ਜੀ ਮੈਂ ਪਹਿਲੀ ਗੱਲ,
ਤੁਸੀਂ ਸਰਦਾਰ ਸਾਹਿਬ ਵੀਡੀਓ ਬਣਾਈ, ਤੁਸੀਂ ਤਿੰਨਾਂ ਨੇ ਪੈਗ ਲਾਏ ਹੋਏ ਆ, ਠੀਕ ਹੈ,
ਹਾਂ
ਹਾਂ ਪੈਗ ਲਾਇਆ ਹੋਇਆ ਜੀ, ਅਸੀਂ ਕਰੇ ਕਿ ਅੱਛਾ
ਲਾਏ ਹੋਏ ਨਾ, ਫਿਰ ਸਾਨੂੰ ਆਪਣੀ ਡਿਊਟੀ ਕਰਨ ਦਿਓ। ਅਗਰ ਤੁਸੀਂ ਡਿਊਟੀ 'ਚ ਵਿਘਨ ਪਾਉਂਗੇ, ਸੁਣੋ ਬ੍ਰਦਰ, ਅਗਰ ਤੁਸੀਂ ਡਿਊਟੀ 'ਚ ਵਿਘਨ ਪਾਉਂਗੇ, ਮੈਂ ਇੱਥੇ ਹੁਣੇ ਇਸੇ
ਬਾਈ ਜੀ, ਮੇਰੀ ਗੱਲ,
ਕੋਈ ਫਿਕਰ ਨਹੀਂ ਪਾਉਂਦਾ।
ਟਾਈਮ।
ਕੋਈ ਵਿਗੜ ਨਹੀਂ
ਨਹੀਂ ਨਹੀਂ ਪਾ ਰਹੇ
ਨਾ ਨਾ
ਪਾਉਂਦੇ
ਤੁਸੀਂ, ਤੁਸੀਂ ਪਾ ਰਹੇ ਆ,
ਨਾ ਨਾ,
ਅਸੀਂ, ਵਿਗੜ ਕਿਉਂ ਪਾਵਾਂਗੇ?
ਤੁਸੀਂ
ਮੈਂ ਤੁਰੂ ਤੁਹਾਡੇ ਨਾਲ
ਅਸੀਂ ਤਾਂ ਤੁਹਾਨੂੰ ਆਦਰ ਮਾਨ ਨਾਲ ਬੁਲਾਇਆ,
ਤੁਸੀਂ ਫਿਰ ਤੁਰੋ ਨਾ,
ਹੁਣੇ ਤੁਰੂ, ਹੁਣੇ ਤੁਰੂ,
ਹੁਣ ਅਸੀਂ ਆਪਣੇ ਘਰੇ ਬੈਠੇ ਪੀਤੀ ਹੈ, ਤੁਹਾਨੂੰ ਮੰਦਾ ਚੰਗਾ
ਮੈਂ ਕਿਹਾ ਤੁਰੋ
ਹੁਣੇ ਤੁਰੂ,
ਬੋਲਿਆ?
ਬਸ ਫਿਰ ਚਲੋ
ਹੁਣੇ ਤੁਰੂ
ਹੁਣ ਨਾ ਨਾ ਯਾਰ, ਹੁਣ ਕੱਪੜੇ ਤਾਂ ਪਾ ਲੈਣ
ਚਲੋ ਚਲੋ ਫਿਰ ਤੁਸੀਂ ਕੋਈ ਗੱਲ ਨੀ।
ਬਾਈ ਜੀ, ਮੈਂ ਹੁਣੇ ਤੁਰੂ। ਮੈਨੂੰ ਕੋਈ ਤੁਹਾਡੇ ਨਾਲ ਤੁਰਨ ਦਾ ਕੋਈ ਰੌਲਾ ਨਹੀਂ
ਮੈਂ ਕਿਹਾ ਕੱਪੜਿਆਂ ਨੂੰ ਮੈਂ ਰੋਕ ਕਹਿੰਦੇ ਆ। ਇੱਕ ਮਿੰਟ,
ਓਏ
ਬਾਈ ਜੀ।
ਤੁਸੀਂ ਗੱਲ ਕਹੀ, ਇੱਕ ਮਿੰਟ ਰੁਕੋ, ਇੱਕ ਮਿੰਟ
ਅੱਛਾ ਮੇਰੀ ਗੱਲ ਸੁਣੋ,
ਯਾਰ ਬਾਈ ਜੀ,
ਰੁਕੋ, ਇੱਕ ਮਿੰਟ ਰੁਕੋ।
ਮੇਰੀ ਗੱਲ ਸੁਣੋ।
ਤੁਸੀਂ ਗੱਲ ਕਹੀ ਆ ਵੀ ਇਹਨਾਂ ਨੂੰ ਕੱਪੜੇ ਪਾ ਲੈਣ ਦਿਓ।
ਨਾ ਨਾ ਨਾ, ਇੱਕ
ਇੱਕ ਮਿੰਟ, ਇੱਕ ਮਿੰਟ ਰੁਕੋ। ਮੈਂ ਮਨਾ ਕੀਤਾ ਵੀ ਕੱਪੜੇ ਨਹੀਂ ਪਾਣੇ?
ਨਹੀਂ
ਬਾਈ ਜੀ ਤੁਸੀਂ ਮੇਰੀ ਗੱਲ ਸੁਣੋ।
ਮਨਾ ਕੀਤਾ?
ਅਸੀਂ ਡਿਊਟੀ ਜੀ ਵਿਗੜ ਪਾਇਆ
ਨਾ ਨਾ,
ਆਰਗੂ ਨਾ, ਤੁਸੀਂ ਪਾ ਰਹੇ ਆ, ਤੁਸੀਂ ਪਾ ਰਹੇ ਆ ਡਿਊਟੀ 'ਚ ਵਿਘਨ
ਨਾ, ਨਹੀਂ ਪਾ ਰਹੇ,
ਤੁਸੀਂ
ਪਾ ਰਹੇ ਆ ਤੁਸੀਂ। ਇੱਕ ਬੰਦਾ
ਕੋਈ ਨਹੀਂ,
ਨਾ ਨਾ, ਤੁਸੀਂ ਮੈਨੂੰ ਗੱਲ,
ਸਾਨੂੰ ਕੁਐਸਚਨ ਕਰੇ, ਤੁਸੀਂ ਪਾ ਰਹੇ, ਕੋਈ ਨਹੀਂ।
ਕੋਈ ਨਹੀਂ,
ਜੇ ਤੁਸੀਂ ਵੀਡੀਓ ਬਣਾ ਰਹੇ, ਸਾਡੀ ਵੀਡੀਓ ਲਾਈਵ ਚੱਲ ਰਹੀ, ਕੋਈ ਪ੍ਰੋਬਲਮ
ਇੱਕ ਮਿੰਟ, ਇੱਕ ਮਿੰਟ ਬਾਈ ਜੀ, ਤੁਸੀਂ ਨਾ ਨਾ, ਤੁਸੀਂ ਮੈਨੂੰ ਇਹ ਦੱਸੋ,
ਕੋਈ ਨਹੀਂ, ਫਿਰ ਕੀ ਹੋ ਗਿਆ?
ਨਹੀਂ।
ਮੈਂ ਜਾਣ ਤੋਂ ਇਨਕਾਰ ਕੀਤਾ?
ਤੁਸੀਂ ਤੁਰਦੇ ਤਾਂ ਹੈ ਨਹੀਂ, ਉਹ ਕੀ ਹੁੰਦਾ?
ਨਾ ਨਾ,
ਨਹੀਂ, ਜਦੋਂ ਤੁਰਨਾ ਨਹੀਂ ਉਹਨੂੰ ਕੀ ਕਹਿੰਦੇ ਆ?
ਓਕੇ ਬਾਈ, ਮੇਰੇ ਦਵਾਈਆਂ ਨੇ, ਮੈਂ ਉਹ ਲੈ ਲਾ ਆਪਾਂ।
ਬਸ ਫਿਰ ਚਲੋ। ਆਇਓ ਭਾਜੀ। ਮੈਂ ਕਿਹਾ ਸਾਰਾ ਕੁਝ, ਮੇਰੀ ਗੱਲ ਸੁਣੋ, ਇੱਕ ਮਿੰਟ।
ਲੈ ਲੈ।